ਮਾਨਸਾ 'ਚ ਐਨਕਾਊਂਟਰ ਦੇ ਦੌਰਾਨ ਗੈਂਗਸਟਰ ਜ਼ਖਮੀ, ਹਥਿਆਰਾਂ ਦੀ ਬਰਾਮਦਗੀ ਦੇ ਲਈ ਲੈ ਕੇ ਗਈ ਸੀ ਪੁਲਿਸ। ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਕੀਤੀ ਕੋਸ਼ਿਸ਼। ਪਟਿਆਲਾ 'ਚ ਕੂੜੇ ਦੇ ਡੰਪ ਦੇ ਵਿੱਚ ਮਿਲੇ ਸੱਤ ਰਾਕੇਟ ਸ਼ੈੱਲ। ਪੁਲਿਸ ਮੁਤਾਬਿਕ ਕੋਈ ਧਮਾਕਾ ਖੇਜ਼ ਸਮੱਗਰੀ ਬਰਾਮਦ ਨਹੀਂ, ਆਰਮੀ ਨੂੰ ਦਿੱਤੀ ਗਈ ਸੂਚਨਾ। ਸਰਵਣ ਸਿੰਘ ਪੰਧੇਰ ਦੇ ਵੱਲੋਂ ਪੱਚੀ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ। ਬੋਲੇ, ਜੇ ਚੌਦਾਂ ਤਰੀਕ ਦੀ ਮੀਟਿੰਗ ਦੇ ਵਿੱਚ ਕੇਂਦਰ ਦੇ ਨਾਲ ਨਹੀਂ ਬਣੀ ਸਹਿਮਤੀ ਤਾਂ ਪਾਵਾਂਗੇ ਦਿੱਲੀ ਵੱਲ ਕੋ ਚਾਲੇ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਬੈਠਕ ਜਾਰੀ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਹੋ ਰਹੀਆਂ ਵਿਚਾਰਾਂ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਚਰਚਾ ਸੰਭਵ। ਯੂਟਿਊਬਰ ਰਣਵੀਰ ਇਲਾਹਾਬਾਦੀਆ ਤੇ ਕਾਮੇਡੀਅਨ ਸਮਿਆ ਰੈਨਾ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ। ਸ਼ੋਅ ਦੇ ਦੌਰਾਨ ਅਪਮਾਨਜਨਕ ਭਾਸ਼ਾ ਵਰਤਣ ਦੇ ਇਲਜ਼ਾਮ। ਮਹਾਰਾਸ਼ਟਰ ਦੇ ਸੀਐਮ ਫੜਨਵੀਸ ਨੇ ਕਾਰਵਾਈ ਕਰਨ ਦੀ ਕਹੀ ਗੱਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ ਹੈ। ਇੰਜੀਨੀਅਰ ਰਸ਼ੀਦ ਨੂੰ ਦੋ ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। ਗਿਆਰਾਂ ਕੱਲ ਅਤੇ ਤੇਰਾਂ ਫਰਵਰੀ ਦੀ ਕਸਟਡੀ ਪੈਰੋਲ ਮਿਲੀ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਦਰਅਸਲ ਇਹ ਪੈਰੋਲ ਦਿੱਤੀ ਗਈ ਹੈ। ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਦਰਅਸਲ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਦਰਅਸਲ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਇਹ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਆ ਪਟੀਸ਼ਨ ਪਾਈ ਹੋਈ ਹੈ। ਤੇ ਜ਼ਰੂਰ ਦੋਵੇਂ ਖਬਰਾਂ ਆਪਣੇ ਆਪ ਦੇ ਵਿੱਚ ਜੋੜ ਕੇ ਵੇਖੀਆਂ ਜਾ ਸਕਦੀਆਂ। ਤੁਹਾਨੂੰ ਦੱਸ ਦਈਏ ਕਿ ਜੇਕਰ ਇੰਜੀਨੀਅਰ ਰਸ਼ੀਦ ਦੀ ਗੱਲ ਕੀਤੀ ਜਾਵੇ ਤਾਂ ਜੇਲ੍ਹ ਦੇ ਵਿੱਚ ਰਹਿੰਦਿਆਂ ਇਸ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਆਖਰਕਾਰ ਜਿੱਤ ਵੀ ਹਾਸਲ ਹੋਈ। ਦੂਜੇ ਪਾਸੇ ਗੱਲ ਸੰਸਦ ਅੰਮ੍ਰਿਤਪਾਲ ਦੀ ਕਰੀਏ ਤਾਂ ਉਹ ਵੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ ਤੇ ਜੇਲ੍ਹ ਦੇ ਵਿੱਚ ਰਹਿੰਦੇ ਉਹਨਾਂ ਦੇ ਵੱਲੋਂ ਲੋਕ ਸਭਾ ਚੋਣ ਲੜੀ ਗਈ, ਖਡੂਰ ਸਾਹਿਬ ਤੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ। ਤਾਂ ਇਸ ਦੇ ਵਿਚਾਲੇ ਵੱਡੀ ਜਾਣਕਾਰੀ, ਵੱਡੀ ਖਬਰ ਹੈ ਕਿ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਦਿੱਤੀ ਗਈ ਹੈ। ਇੰਜੀਨੀਅਰ ਰਸ਼ੀਦ ਨੂੰ ਦੋ ਦਿਨ ਦੀ ਕਸਟਡੀ ਪੈਰੋਲ ਮਿਲੀ ਹੈ। ਗਿਆਰਾਂ ਤਰੀਕ ਯਾਨੀ ਕਿ ਕੱਲ ਤੇ ਤੇਰਾਂ ਫਰਵਰੀ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪੈਰੋਲ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਸੰਸਦ ਮੈਂਬਰ ਨੇ ਇੰਜੀਨੀਅਰ ਰਸ਼ੀਦ। ਅੰਮ੍ਰਿਤਪਾਲ ਨੇ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਅੰਮ੍ਰਿਤਪਾਲ ਨੇ ਮੰਗ ਕਰਦਿਆਂ ਹਾਈ ਕੋਰਟ ਦੇ ਵਿੱਚ ਆ ਪਟੀਸ਼ਨ ਪਾਈ ਹੋਈ ਹੈ। ਖੈਰ ਉਸ ਤੇ ਵੇਖਣਾ ਹੋਵੇਗਾ। ਤਾਂ ਜ਼ਰੂਰ ਜਦੋਂ ਇਸ ਤਰੀਕੇ ਦੇ ਕੇਸ ਸਾਹਮਣੇ ਆਉਂਦੇ ਨੇ ਤੇ ਫਿਰ ਇਸ ਤਰੀਕੇ ਦੇ ਨਾਲ ਹਵਾਲਾ ਵੀ ਜ਼ਰੂਰ ਕੋਰਟ ਦੇ ਸੁਣਵਾਈ ਦੇ ਦੌਰਾਨ ਦਿੱਤਾ ਜਾਂਦਾ ਹੈ। ਖੈਰ ਵੇਖਣਾ ਹੋਵੇਗਾ ਕਿ ਕੀ ਹਾਈ ਕੋਰਟ ਤੋਂ ਇਸ ਤਰੀਕੇ ਦੇ ਨਾਲ ਕੋਈ ਅੰਮ੍ਰਿਤਪਾਲ ਨੂੰ ਵੀ ਰਾਹਤ ਮਿਲਦੀ ਜਾਂ ਇਸ ਤਰੀਕੇ ਦੀ ਕੋਈ ਪੈਰੋਲ ਮਿਲਦੀ ਹੈ, ਇਸ ਤੇ ਜ਼ਰੂਰ ਸਾਰਿਆਂ ਦੀਆਂ ਨਜ਼ਰਾਂ ਰਹਿਣਗੀਆਂ। ਪਰ ਦੂਜੇ ਪਾਸੇ ਗੱਲ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਦੀ ਕੀਤੀ ਜਾਵੇ ਤਾਂ ਉਹਨਾਂ ਨੂੰ ਪੈਰੋਲ ਮਿਲੀ ਹੈ। ਦੋ ਦਿਨ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਗਿਆਰਾਂ ਤਰੀਕ ਤੇ ਤੇਰਾਂ ਫਰਵਰੀ ਨੂੰ ਕਸਟਡੀ ਪੈਰੋਲ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦੋਵੇਂ ਸੰਸਦ ਮੈਂਬਰਾਂ ਦੀ ਜੇਕਰ ਮਿਲਾ ਕੇ ਗੱਲ ਦੇਖੀ ਜਾਵੇ ਤਾਂ ਦੋਵੇਂ ਸੰਸਦ ਮੈਂਬਰਾਂ ਦੇ ਵਿੱਚੋਂ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਜੋ ਕਿ ਚੋਣ ਵੀ ਲੜੀ ਗਈ ਤੇ ਜਿੱਤ ਵੀ ਹਾਸਲ ਕੀਤੀ ਗਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨਾਲ ਜੁੜ ਚੁੱਕੇ ਨੇ। ਸ਼ੰਕਰ, ਕਿਆ ਕੁਝ ਜਾਣਕਾਰੀ?
निश्चित तौर पर देखिए, इस वक्त की बड़ी खबर कही जा सकती है। जिस तरह से delhi high court में इस मामले पर एक बड़ी कार्रवाई को अंजाम देते हुए जिस तरह से पिछले कुछ दिनों से लगातार इस मामले को सुना जा रहा था और बारामूला के सांसद रशीद इंजीनियर जो हैं, जो जिस तरह से वो अंतरिम जमानत की मांग कर रहे थे, तो एक तरह से कहा, कही जा सकती है कि उनके लिए एक बड़ी खबर है। दो दिनों का एक अंतरिम जमानत मिला है और दो दिनों की अंतरिम जमानत के दौरान में सांसद रशीद इंजीनियर जो है उन्हें संसद में संसद की जो कार्रवाई है उसमें हिस्सा लेने की अनुमति दी जाएगी। और जिस तरह से बाकायदा संसद में शामिल होने के लिए जो कस्टडी मिली है, पेरोल मिली है, तो इस मामले में वो तिहाड़ जेल से सीधे संसद भवन में जाएंगे। और हालांकि संसद भवन में जाने से पहले उन्हें एक एक जो एक कहा जा सकता है तमाम प्रोटोकॉल प्रोटोकॉल का खास ख्याल रखना होगा और प्रोटोकॉल के तहत उन्हें तिहाड़ जेल से सीधे संसद भवन तक लाया जाएगा। तो एक तरह से कहा जा सकता है कि पिछले कुछ दिनों से लगातार इस मामले में सुनवाई चल रही थी और जिस तरह से बारामूला के सांसद रशीद इंजीनियर वो अंतरिम जमानत की मांग कर रहे थे, उनका कहना था कि वो एक जनप्रतिनिधि हैं, एक वो सांसद हैं और जिस तरह से उन्हें इन तमाम मामलों पर अपने तमाम मसले को संसद भवन के अंदर में उठाने के एक जो एक मूलभूत एक अधिकार मिला है, तो एक इसी अधिकार के तहत उन्हें विशेष जो एक रियायत जो है वो मिलनी चाहिए।
ਜੀ ਆ ਬਿਲਕੁਲ ਸ਼ੰਕਰ, ਨਾਲ ਹੀ ਜੇਕਰ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਅੰਮ੍ਰਿਤਪਾਲ ਦੇ ਮਾਮਲੇ ਦੇ ਨਾਲ ਜੋੜ ਕੇ ਇਸ ਨੂੰ ਜ਼ਰੂਰ ਵੇਖਿਆ ਜਾ ਸਕਦਾ ਹੈ। ਅੰਮ੍ਰਿਤਪਾਲ ਵੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵੱਲੋਂ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਗਈ, ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਵੀ ਪਾਈ ਗਈ ਹੈ। ਪਰ ਜਦੋਂ ਹੁਣ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਨੂੰ ਪੈਰੋਲ ਮਿਲੀ ਹੈ ਤੇ ਜ਼ਰੂਰ ਹਾਈ ਕੋਰਟ ਦੇ ਸੁਣਵਾਈ ਦੌਰਾਨ ਇਸ ਗੱਲ ਦਾ ਵੀ ਹਵਾਲਾ ਦਿੱਤਾ ਜਾ ਸਕਦਾ ਹੈ।
देखिए, अमृतपाल की अगर बात करें तो अमृतपाल के साथ भी एक ऐसा ही मामला सामने आया था, क्योंकि जिस तरह से काफी संगीन धाराओं के तहत अमृतपाल के खिलाफ केस रजिस्टर्ड किया गया था, केंद्रीय जांच एजेंसी एन आई ए के द्वारा वो तफ्तीश की जा रही थी और इसके साथ साथ जिस तरह से चाहे एन आई ए की बात करें तो अमृतपाल के मामले में भी एन आई ए की एंट्री हुई है और उसके द्वारा गिरफ्तारी हुई। और जिस तरह से अगर रशीद इंजीनियर की बात करें तो उनके खिलाफ भी एन आई ए की तफ्तीश जो है वो चल रही है। एन आई ए के द्वारा जिस तरह से केस रजिस्टर किया गया था, तो एक तरह से कहा जा सकता है इन दोनों मामलों में एक इस बात की एक समानता है कि दोनों आरोपियों के खिलाफ जिस तरह से एन आई ए के द्वारा तफ्तीश की जा रही है, लेकिन जेल में रहने के दौरान में जिस तरह से रशीद इंजीनियर जिसमें एक आ, आ, काफी संगीन आरोप थे वो सांसद चुने जाते हैं, तो वहीं दूसरी तरफ देखा जाए अमृतपाल की अगर बात करें तो अमृतपाल की जब गिरफ्तारी होती है, गिरफ्तारी के दौरान में वो जिस तरह से जेल में रह करके चुनाव लड़ता है और बाद में चुनाव जीत भी जाता है, तो जिस तरह से एक कही जा सकती है कि रशीद इंजीनियर को एक बड़ी राहत मिली है कोर्ट से, तो आने वाले दिनों में हो सकता है कि इस मामले पर अमृतपाल के वकील के द्वारा भी कोर्ट में अपील की जा सकती है।
ਠੀਕ ਹੈ, ਆ ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਹ ਵੱਡੀ ਖਬਰ ਜੁੜੀ ਹੋਈ ਹੈ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਦੇ ਨਾਲ, ਜਿਨ੍ਹਾਂ ਨੂੰ ਕਿ ਪੈਰੋਲ ਦਿੱਤੀ ਗਈ ਹੈ। ਗਿਆਰਾਂ ਤਰੀਕ ਯਾਨੀ ਕਿ ਕੱਲ ਤੇ ਤੇਰਾਂ ਫਰਵਰੀ ਦੀ ਕਸਟਡੀ ਪੈਰੋਲ ਦਿੱਤੀ ਗਈ ਹੈ। ਸੰਸਦ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਹ ਇਜਾਜ਼ਤ ਦਿੱਤੀ ਗਈ ਹੈ। ਦੂਜੇ ਪਾਸੇ ਗੱਲ ਸੰਸਦ ਮੈਂਬਰ ਅੰਮ੍ਰਿਤਪਾਲ ਦੀ ਕੀਤੀ ਜਾਵੇ ਤਾਂ ਦੋਵੇਂ ਮਾਮਲੇ ਨੂੰ ਜ਼ਰੂਰ ਆਪਸ ਦੇ ਵਿੱਚ ਜੋੜ ਕੇ ਵੇਖਿਆ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤਪਾਲ ਵੀ ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਤੇ ਕਿ nsa ਲੱਗਿਆ ਹੋਇਆ। ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਵੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਗਈ ਹੈ, ਜਿਸ ਦੇ ਲੈ ਕੇ ਹਾਈ ਕੋਰਟ ਦੇ ਵਿੱਚ ਬਕਾਇਦਾ ਪਟੀਸ਼ਨ ਵੀ ਪਾਈ ਗਈ ਹੈ। ਖੈਰ, ਵੇਖਣਾ ਹੋਵੇਗਾ ਕਿ ਕੀ ਹਾਈ ਕੋਰਟ ਤੋਂ ਅੰਮ੍ਰਿਤਪਾਲ ਨੂੰ ਇਸ ਤਰੀਕੇ ਦੀ ਕੋਈ ਪੈਰੋਲ ਮਿਲਦੀ ਹੈ ਜਾਂ ਨਹੀਂ, ਜਾਂ ਇਸ ਤਰੀਕੇ ਦੀ ਕੋਈ ਰਾਹਤ ਦਿੱਤੀ ਜਾਂਦੀ ਹੈ ਜਾਂ ਨਹੀਂ। ਰੁਖ ਕਰਾਂਗੇ ਮਾਨਸਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ। ਪੁਲਿਸ ਦੀ ਗੋਲੀ ਦੇ ਨਾਲ ਗੈਂਗਸਟਰ ਜ਼ਖਮੀ ਹੋਇਆ। ਹਥਿਆਰਾਂ ਦੀ ਬਰਾਮਦਗੀ ਦੇ ਲਈ ਦਰਅਸਲ ਗੈਂਗਸਟਰ ਜਦੋਂ ਪੁਲਿਸ ਲੈ ਕੇ ਪਹੁੰਚਦੀ ਹੈ ਤੇ ਗੈਂਗਸਟਰ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ, ਭੱਜਣ ਦੀ ਕੋਸ਼ਿਸ਼ ਕੀਤੀ ਗਈ। ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਇਸ ਗੈਂਗਸਟਰ ਨੂੰ ਜੋ ਕਿ ਕਾਬੂ ਕਰ ਲਿਆ ਗਿਆ। ਤਾਂ ਲਗਾਤਾਰ ਪੰਜਾਬ ਪੁਲਿਸ ਦਾ ਅਜਿਹੇ ਅਨਸਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਐਕਸ਼ਨ ਜਾਰੀ ਹੈ। ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਐਨਕਾਊਂਟਰ ਦੇ ਦੌਰਾਨ ਕਈ ਬਦਮਾਸ਼ਾਂ ਨੂੰ ਹੁਣ ਤੱਕ ਇਸ ਤਰੀਕੇ ਦੇ ਨਾਲ ਕਾਬੂ ਕੀਤਾ ਜਾ ਚੁੱਕਾ ਹੈ ਤੇ ਅਜਿਹੀ ਕਾਰਵਾਈ ਮਾਨਸਾ ਦੇ ਵਿੱਚ ਵੀ ਪੰਜਾਬ ਪੁਲਿਸ ਦੀ ਨਜ਼ਰ ਆਉਂਦੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਘੇਰਾ ਪਾਇਆ ਜਾਂਦਾ ਹੈ। ਇਸ ਦੌਰਾਨ ਮੁੱਠਭੇੜ ਹੁੰਦੀ ਹੈ ਅਤੇ ਪੁਲਿਸ ਦੀ ਗੋਲੀ ਦੇ ਨਾਲ ਜੋ ਕਿ ਗੈਂਗਸਟਰ ਜ਼ਖਮੀ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਜ਼ਖਮੀ ਹਾਲਤ ਵਿੱਚ ਗੈਂਗਸਟਰ ਨੂੰ ਜੋ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਜੋ ਜਾਣਕਾਰੀ ਸਾਹਮਣੇ ਆਈ ਕਿ ਹਥਿਆਰਾਂ ਦੀ ਬਰਾਮਦਗੀ ਲਈ ਪੁਲਿਸ ਗੈਂਗਸਟਰ ਨੂੰ ਮੌਕੇ ਤੇ ਲੈ ਕੇ ਪਹੁੰਚੀ ਸੀ। ਇਸੇ ਦੌਰਾਨ ਉਸ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਭੱਜਣ ਦੀ ਕੋਸ਼ਿਸ਼ ਕੀਤੀ ਗਈ। ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਦਰਅਸਲ ਇਸ ਗੈਂਗਸਟਰ ਨੂੰ ਆਖਰਕਾਰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ।
ਪੁਲਿਸ ਐਨਕਾਊਂਟਰ ਹੋਇਆ। ਤਸਵੀਰਾਂ ਦਿਖਾ ਰਿਹਾ, ਮਾਨਸਾ ਦੇ ਹਸਪਤਾਲ ਦੇ ਵਿੱਚ ਇੱਕ ਗੈਂਗਸਟਰ ਨੂੰ ਲਿਆਂਦਾ ਗਿਆ। ਮਾਨਸਾ ਦੇ ਇੱਕ ਪਿੰਡ ਦੇ ਵਿੱਚ ਵੱਡਾ ਐਨਕਾਊਂਟਰ ਹੈ ਜਿਹੜਾ ਹੋਇਆ ਸੀ। ਇਹਨਾਂ ਗੈਂਗਸਟਰਾਂ ਨੂੰ ਫਿਰੌਤੀ ਜਿਹੜਾ ਮੰਗਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਪੁਲਿਸ ਪੁਲਿਸ ਦੱਸਦੀ ਹੈ ਕਿ ਹਥਿਆਰਾਂ ਦੀ ਬਰਾਮਦਗੀ ਵਾਸਤੇ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਸੀ, ਜਿੱਥੇ ਪੁਲਿਸ ਨੇ ਇਹਨਾਂ ਤੇ ਫਾਇਰਿੰਗ ਕੀਤੀ ਅਤੇ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਉਹ ਗੰਭੀਰ ਜ਼ਖਮੀ ਹੋਇਆ। ਉਸ ਨੂੰ ਮਾਨਸਾ ਦੇ ਹਸਪਤਾਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਤਸਵੀਰਾਂ ਸਿੱਧੀਆਂ ਤੁਸੀਂ ਨਿਊਜ਼ ਅਠਾਰਾਂ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮਾਨਸਾ ਦੇ ਵਿੱਚ ਵੱਡਾ ਜਿਹੜਾ ਪੁਲਿਸ ਐਨਕਾਊਂਟਰ ਹੋਇਆ ਹੈਗਾ ਤੇ ਮਾਨਸਾ ਦੇ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈਗਾ। ਮਾਨਸਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿਸ ਕਰਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਤਸਵੀਰ ਤਸਵੀਰਾਂ ਸਿੱਧੀਆਂ ਦੇਖ ਸਕਦੇ ਹੋ ਕਿ ਹਥਿਆਰਾਂ ਦੀ ਬਰਾਮਦਗੀ ਵਾਸਤੇ ਲਿਆਂਦਾ ਜਾ ਰਿਹਾ ਹੈ ਤੇ ਇੱਕ ਗੈਂਗਸਟਰ ਜਿਹੜਾ ਜ਼ਖਮੀ ਹੋਇਆ, ਤੇ ਜਿਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮਾਨਸਾ ਦੇ ਵਿੱਚ ਵੱਡਾ ਪੁਲਿਸ ਐਨਕਾਊਂਟਰ, ਵੱਡੀ ਪ੍ਰਾਪਤੀ ਮਾਨਸਾ ਪੁਲਿਸ ਦੀ ਹਥਿਆਰਾਂ ਦੀ ਬਰਾਮਦਗੀ ਵਾਸਤੇ।
ਇੱਕ ਗੈਂਗਸਟਰ ਨੂੰ ਜ਼ਖਮੀ ਹਾਲਤ ਦੇ ਵਿੱਚ ਫਿਲਹਾਲ ਲਿਆਂਦਾ ਗਿਆ। ਮਾਨਸਾ ਦੀ ਸੀਆਈਏ ਸਟਾਫ ਦੇ ਨਾਲ ਇਹ ਵੱਡੀ ਜਿਹੜੀ ਮੁੱਠਭੇੜ ਹੋਈ ਹੈ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਲਿਆਂਦਾ। ਫਿਲਹਾਲ ਪਤਾ ਨਹੀਂ ਲੱਗ ਸਕਿਆ ਕਿ ਕਿੱਥੇ ਇਹ ਜਿਹੜਾ ਐਨਕਾਊਂਟਰ ਹੋਇਆ। ਤਾਜ਼ਾ ਜਾਣਕਾਰੀ ਦੇ ਲਈ ਫਿਰ ਹਾਜ਼ਰ ਹੋਵਾਂਗੇ। ਬਲਦੇਵ ਸ਼ਰਮਾ, news ਅਠਾਰਾਂ, ਮਾਨਸਾ।
ਤਾਂ ਮਾਨਸਾ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਨਜ਼ਰ ਆਈ, ਜਿੱਥੇ ਕਿ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ। ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ ਐਨਕਾਊਂਟਰ ਦੇ ਦੌਰਾਨ ਜੋ ਕਿ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਗੈਂਗਸਟਰ ਜ਼ਖਮੀ ਹੋਇਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਦੋਂ ਹਸਪਤਾਲ ਲਿਜਾਇਆ ਗਿਆ, ਆ ਤੁਹਾਨੂੰ ਉਸ ਵੇਲੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਹਥਿਆਰਾਂ ਦੀ ਬਰਾਮਦਗੀ ਦੇ ਲਈ ਜਦੋਂ ਪੁਲਿਸ ਗੈਂਗਸਟਰ ਨੂੰ ਲੈ ਕੇ ਮੌਕੇ ਤੇ ਪਹੁੰਚਦੀ ਹੈ, ਇਸੇ ਦੌਰਾਨ ਉਸ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ, ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਆਖਰਕਾਰ ਇਸ ਨੂੰ ਕਾਬੂ ਕਰ ਲਿਆ ਗਿਆ। ਰੰਗਦਾਰੀ ਮੰਗਣ ਦੇ ਇਸ ਤੇ ਇਲਜ਼ਾਮ ਨੇ ਤੇ ਇਸੇ ਪੂਰੇ ਕੇਸ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦਾ ਇਹ ਐਕਸ਼ਨ ਨਜ਼ਰ ਆ ਚੁੱਕਾ ਹੈ। ਚਾਹੇ ਕੋਈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਲੁਟੇਰਾ ਹੋਵੇ, ਚਾਹੇ ਕੋਈ ਚੋਰ ਹੋਵੇ, ਚਾਹੇ ਕੋਈ ਗੈਂਗਸਟਰ ਹੋਵੇ, ਚਾਹੇ ਕੋਈ ਹੋਰ ਕਿਸੇ ਤਰੀਕੇ ਦਾ ਬਦਮਾਸ਼ ਹੋਵੇ, ਤਾਂ ਅਜਿਹੇ ਅਨਸਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ। ਐਨਕਾਊਂਟਰ ਦੇ ਦੌਰਾਨ ਪਹਿਲਾਂ ਵੀ ਕਈ ਅਜਿਹੇ ਬਦਮਾਸ਼ ਜੋ ਕਿ ਕਾਬੂ ਕੀਤੇ ਜਾ ਚੁੱਕੇ ਨੇ ਤੇ ਅਜਿਹੀ ਕਾਰਵਾਈ ਮਾਨਸਾ ਦੇ ਵਿੱਚ ਵੀ ਨਜ਼ਰ ਆਈ, ਜਿੱਥੇ ਕਿ ਰੰਗਦਾਰੀ ਮੰਗਣ ਦੇ ਇਲਜ਼ਾਮਾਂ ਦੇ ਵਿੱਚ ਗੈਂਗਸਟਰ ਨੂੰ ਕਾਬੂ ਕੀਤਾ ਗਿਆ।
ਦੀ ਬਰਾਮਦਗੀ ਵਾਸਤੇ ਪੁਲਿਸ ਉਹਨਾਂ ਨੂੰ ਇਸ ਪਿੰਡ ਕੋਲ ਲੈ ਕੇ ਆਈ ਸੀ, ਜਿੱਥੇ ਉਹਨਾਂ ਨੇ ਹਥਿਆਰਾਂ ਨਾਲ ਮਾਨਸਾ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜੱਸੀ ਪੈਂਚਰ ਨਾਂ ਦਾ ਗੈਂਗਸਟਰ ਹੈ ਜਿਹੜਾ ਉਹ ਜ਼ਖਮੀ ਹੋ ਗਿਆ, ਜਿਸ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹ ਕੁੱਲ ਸੱਤ ਜਿਹੜੇ ਗੈਂਗਸਟਰ ਸੀ ਨਾਮਜ਼ਦ ਕੀਤੇ ਸੀਗੇ ਫਰੌਤੀ ਦੇ ਮਾਮਲੇ ਦੇ ਵਿੱਚ। ਪ੍ਰਗਟ ਸਿੰਘ ਨਾਂ ਦੇ ਜਿਹੜਾ ਟਰਾਂਸਪੋਰਟਰ ਹੈ ਉਸ ਤੋਂ ਫਰੌਤੀ ਮੰਗੀ ਗਈ ਸੀ, ਜਿਸ ਕਰਕੇ ਮਾਨਸਾ ਪੁਲਿਸ ਨੇ ਕੁਝ ਸਮੇਂ ਬਾਅਦ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਸੀ ਅਤੇ ਅੱਜ ਰਿਮਾਂਡ ਦੇ ਦੌਰਾਨ ਉਹਨਾਂ ਤੋਂ ਹਥਿਆਰ ਹੈ ਜਿਹੜੇ ਉਹ ਬਰਾਮਦ ਕਰਵਾਉਣੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਮਾਨਸਾ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਕਰਕੇ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਹੈ ਜਿਹੜਾ ਜੱਸੀ ਪੈਂਚਰ ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਕਿਵੇਂ ਤੇ ਕਦੋਂ ਇਹ ਹੋਇਆ, ਕਿੰਨੇ ਅਸਲੇ ਇਹਨਾਂ ਤੋਂ ਬਰਾਮਦ ਹੋਏ ਆ, ਫਿਲਹਾਲ ਪੁਲਿਸ ਦੇ ਅਧਿਕਾਰੀ ਦੱਸਣਗੇ। ਇਹ ਜਾਣਕਾਰੀ ਅਜੇ ਸਿਰਫ ਸੂਤਰਾਂ ਦੇ ਮੁਤਾਬਕ ਹੀ ਹੈ, ਹਜੇ ਅਧਿਕਾਰਕ ਤੌਰ ਤੇ ਪੁਲਿਸ ਨੇ ਕੋਈ ਬਿਆਨ ਨਹੀਂ ਦਿੱਤਾ। ਜਿੱਥੇ ਇਹ ਹਥਿਆਰ ਦੱਬੇ ਗਏ ਸੀ ਉਸ ਜਗ੍ਹਾ ਤੇ ਮਾਨਸਾ ਦੀ ਸਿਟੀ ਟੂ ਪੁਲਿਸ ਸਰਚ ਕਰ ਰਹੀ ਹੈ ਅਤੇ ਦੇਖ ਰਹੀ ਹੈ ਕਿ ਇੱਥੇ ਹੋਰ ਕੁਝ ਹੋ ਸਕਦਾ ਹੈ ਜਾਂ ਨਹੀਂ, ਕਿਉਂਕਿ ਜਿਹੜੇ ਹਥਿਆਰ ਹੈ ਉਹ ਪੁਲਿਸ ਨੇ ਬਰਾਮਦ ਕਰਨੇ ਸੀ। ਕੀ ਕੁਝ ਪੁਲਿਸ ਨੂੰ ਮਿਲਿਆ ਇਹ ਪੁਲਿਸ ਅਧਿਕਾਰੀ ਦੱਸਣਗੇ। ਫਿਲਹਾਲ ਜ਼ਖਮੀ ਦਾ ਜਿਹੜਾ ਇਲਾਜ ਹੈ ਉਹ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਹੈ। ਮਾਨਸਾ ਪੁਲਿਸ ਤੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਸੀ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਜ਼ਖਮੀ ਹੋਇਆ। ਬਲਦੇਵ ਸ਼ਰਮਾ, news ਅਠਾਰਾਂ, ਭੈਣੀ ਬਾਗਾ, ਮਾਨਸਾ।
ਤਾਂ ਮਾਨਸਾ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ, ਜਿੱਥੇ ਕਿ ਐਨਕਾਊਂਟਰ ਦੇ ਦੌਰਾਨ ਇੱਕ ਗੈਂਗਸਟਰ ਜੋ ਕਿ ਕਾਬੂ ਕੀਤਾ ਗਿਆ, ਜਿਸ ਤੇ ਕਿ ਰੰਗਦਾਰੀ ਮੰਗਣ ਦੇ ਇਲਜ਼ਾਮ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਪੂਰੀ ਆ ਕਾਰਵਾਈ ਕੀਤੀ ਗਈ। ਇਸੇ ਖਬਰ ਤੇ ਹੋਰ ਤਾਜ਼ਾ ਅਪਡੇਟ ਦੇ ਲਈ ਸਾਡੇ ਸਹਿਯੋਗੀ ਬਲਦੇਵ ਸ਼ਰਮਾ ਜੁੜ ਚੁੱਕੇ ਨੇ। ਆ ਬਲਦੇਵ, ਤਾਂ ਹੁਣ ਤੱਕ ਕੀ ਕੁਝ ਸਾਫ਼ ਹੋਇਆ, ਕੀ ਕੁਝ ਜਾਣਕਾਰੀ ਕਿ ਆਖਰਕਾਰ ਕਿਹੜੇ ਕੇਸ ਦੇ ਵਿੱਚ ਲੋੜੀਂਦਾ ਸੀ ਜਿਸ ਨੂੰ ਕਿ ਕਾਬੂ ਕੀਤਾ ਗਿਆ, ਕੀ ਇਹ ਜ਼ਿਆਦਾ ਗੰਭੀਰ ਜ਼ਖਮੀ ਹੈ ਜਿਸ ਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ?
ਬਿਲਕੁਲ ਪਰਮਿੰਦਰ, ਇਹ ਬੀਤੇ ਦਿਨੀ ਪ੍ਰਗਟ ਸਿੰਘ ਜਿਹੜਾ ਟਰਾਂਸਪੋਰਟਰ ਸੀ, ਉਹ ਤੋਂ ਫਰੌਤੀ ਮੰਗਦੇ ਸੀ ਤੇ ਉਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਤੇ ਪੁਲਿਸ ਨੇ ਸੱਤ ਜਿਹੜੇ ਗੈਂਗਸਟਰ ਹੈ ਜੋ ਮਦਦ ਕਰਨ ਵਾਲੇ ਹੋਣ ਤਾਂ ਕੁੱਲ ਸੱਤ ਲੋਕਾਂ ਨੂੰ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਸੀ ਤੇ ਸੱਤਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀਗਾ। ਅੱਜ ਇੱਕ ਜਿਹੜਾ ਗੈਂਗਸਟਰ ਹੈ ਜੱਸੀ ਪੈਂਚਰ, ਉਸ ਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਭੈਣੀ ਬਾਘਾ ਪਿੰਡ ਹੈ ਤੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਡਰੇਨ ਹੈ। ਇਹ ਕਣਕ ਦੇ ਖੇਤ ਦੇ ਵਿੱਚ ਜਿਹੜੇ ਹਥਿਆਰ ਹੈ ਲੁਕੋ ਕੇ ਰੱਖੇ ਹੋਏ ਸੀ। ਜਿਵੇਂ ਹੀ ਹਥਿਆਰ ਉਸ ਨੇ ਚੁੱਕੇ ਤੇ ਉਹਨੇ ਪੁਲਿਸ ਤੇ ਫਾਇਰ ਕਰ ਦਿੱਤਾ। ਜਵਾਬੀ ਫਾਇਰਿੰਗ ਦੇ ਵਿੱਚ ਉਸ ਦੇ ਗੋਲੀ ਲੱਗੀ ਹੈ, ਉਸ ਦੇ ਲੱਤ ਹੈ ਜਿਹੜੀ ਪੂਰੀ ਤਰ੍ਹਾਂ ਜ਼ਖਮੀ ਹੋਇਆ ਤੇ ਉਸ ਨੂੰ ਮਾਨਸਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਕਿਉਂਕਿ ਮਾਮਲਾ ਕਾਫੀ ਵੱਡਾ ਸੀ ਰੰਗਦਾਰੀ ਮੰਗਣ ਦਾ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਹੈ ਜਿਹੜੇ, ਇਹ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤੀ ਪੁਲਿਸ ਦੇ ਅਧਿਕਾਰੀ ਦੱਸਣਗੇ। ਫਿਲਹਾਲ ਵੱਡਾ ਜਿਹੜਾ ਐਕਸ਼ਨ ਹੈ ਮਾਨਸਾ ਪੁਲਿਸ ਦਾ ਦੇਖਣ ਨੂੰ ਮਿਲਿਆ।
ਆ ਬਲਦੇਵ, ਇਸ ਪੂਰੇ ਕੇਸ ਦੇ ਵਿੱਚ ਇਹੀ ਗੈਂਗਸਟਰ ਜਿਹੜਾ ਲੋੜੀਂਦਾ ਸੀ ਪੁਲਿਸ ਨੂੰ ਜਾਂ ਹੋਰ ਵੀ ਕੋਈ ਇਸ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ?
ਬਿਲਕੁਲ ਵਿਦੇਸ਼ ਵਿੱਚ ਬੈਠੇ ਹੈ ਤੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤੀ ਉਹ ਸ਼ੂਟਰ ਸੀ ਜਿਹੜੇ ਜਿਨ੍ਹਾਂ ਨੂੰ ਹਥਿਆਰਾਂ ਵਾਸਤੇ ਬਰਾਮਦਗੀ ਵਾਸਤੇ ਇਸ ਪਿੰਡ ਦੇ ਵਿੱਚ ਲਿਆਂਦਾ ਸੀ, ਪਰੰਤੂ ਇਸ ਦੇ ਪਿੱਛੇ ਹੋਰ ਕੌਣ ਹੈ ਇਹ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਕਿਉਂਕਿ ਬੀਤੇ ਦਿਨੀ ਨਾਮ ਵੀ ਆਇਆ ਸੀ। ਸੂਤਰ ਦੱਸਦੇ ਆ ਕਿ ਇੰਗਲੈਂਡ ਦੇ ਵਿੱਚ ਬੈਠੇ ਇੱਕ ਗੈਂਗਸਟਰ ਨੇ ਇਹ ਜਿਹੜਾ ਸਾਰਾ ਉਹਦੇ ਇਸ਼ਾਰੇ ਤੇ ਹੋਇਆ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਕਿ ਹੋਰ ਵਿਦੇਸ਼ੀ ਕਿਹੜੀ ਤਾਕਤਾਂ ਨੇ ਇਹਨਾਂ ਦੇ ਪਿੱਛੇ ਜਿਹੜੀ ਫਾਇਰਿੰਗ ਹੈ ਜਿਹੜੀ ਕਰਵਾ ਰਹੇ ਹੈ।
ਆ ਠੀਕ ਹੈ ਬਲਦੇਵ, ਪੂਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਮਾਨਸਾ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ, ਜਿੱਥੇ ਕਿ ਗੈਂਗਸਟਰ ਦੇ ਵਿਚਾਲੇ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਜੋ ਕਿ ਐਨਕਾਊਂਟਰ ਹੋਇਆ ਤੇ ਇਸੇ ਦੌਰਾਨ ਹੀ ਜੋ ਕਿ ਪੁਲਿਸ ਦੇ ਵੱਲੋਂ ਗੈਂਗਸਟਰ ਨੂੰ ਜ਼ਖਮੀ ਹਾਲਤ ਵਿੱਚ ਜੋ ਕਿ ਕਾਬੂ ਕਰ ਲਿਆ ਗਿਆ, ਜਿਸ ਨੂੰ ਕਿ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦਰਅਸਲ ਇਸ ਤੇ ਕਿਸੇ ਤੋਂ ਰੰਗਦਾਰੀ ਮੰਗਣ ਦੇ ਇਲਜ਼ਾਮ ਨੇ। ਇਸੇ ਪੂਰੇ ਕੇਸ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ।
ਮਾਨਸਾ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਝੜਪ ਹੋਈ ਹੈ। ਮਾਨਸਾ ਜ਼ਿਲ੍ਹੇ ਦੇ ਭੈਣੀ ਬਾਘਾ ਦੇ ਕੋਲ ਦਿਖਾ ਰਹੇ ਹਾਂ, ਜਿੱਥੇ ਸਿੱਧੀਆਂ ਜਿਹੜੀਆਂ ਫਾਇਰ ਮਾਨਸਾ ਪੁਲਿਸ ਉੱਤੇ ਕੀਤੇ ਗਏ, ਜਿਸ ਕਰਕੇ ਇੱਕ ਗੈਂਗਸਟਰ ਹੈ ਜਿਹੜਾ ਜਵਾਬੀ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਿਆ। ਬੀਤੇ ਦਿਨੀ ਫਰੌਤੀ ਦੇ ਇੱਕ ਮਾਮਲੇ ਦੇ ਵਿੱਚ ਗੈਂਗਸਟਰ ਫੜੇ ਗਏ ਸੀ ਅਤੇ ਉਹਨਾਂ ਤੋਂ ਹਥਿਆਰਾਂ ਦੀ ਬਰਾਮਦਗੀ ਵਾਸਤੇ ਪੁਲਿਸ ਉਹਨਾਂ ਨੂੰ ਇਸ ਪਿੰਡ ਕੋਲ ਲੈ ਕੇ ਆਈ ਸੀ, ਜਿੱਥੇ ਉਹਨਾਂ ਨੇ ਹਥਿਆਰਾਂ ਨਾਲ ਮਾਨਸਾ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜੱਸੀ ਪੈਂਚਰ ਨਾਂ ਦਾ ਗੈਂਗਸਟਰ ਹੈ ਜਿਹੜਾ ਉਹ ਜ਼ਖਮੀ ਹੋ ਗਿਆ, ਜਿਸ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਇਹ ਕੁੱਲ ਸੱਤ ਜਿਹੜੇ ਗੈਂਗਸਟਰ ਸੀ ਨਾਮਜ਼ਦ ਕੀਤੇ ਸੀਗੇ ਫਰੌਤੀ ਦੇ ਮਾਮਲੇ ਦੇ ਵਿੱਚ। ਪ੍ਰਗਟ ਸਿੰਘ ਨਾਂ ਦੇ ਜਿਹੜਾ ਟਰਾਂਸਪੋਰਟਰ ਹੈ ਉਸ ਤੋਂ ਫਰੌਤੀ ਮੰਗੀ ਗਈ ਸੀ, ਜਿਸ ਕਰਕੇ ਮਾਨਸਾ ਪੁਲਿਸ ਨੇ ਕੁਝ ਸਮੇਂ ਬਾਅਦ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਸੀ ਅਤੇ ਅੱਜ ਰਿਮਾਂਡ ਦੇ ਦੌਰਾਨ ਉਹਨਾਂ ਤੋਂ ਹਥਿਆਰ ਹੈ ਜਿਹੜੇ ਉਹ ਬਰਾਮਦ ਕਰਵਾਉਣੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਮਾਨਸਾ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਕਰਕੇ ਜਵਾਬੀ ਫਾਇਰਿੰਗ ਦੇ ਵਿੱਚ ਗੈਂਗਸਟਰ ਹੈ ਜਿਹੜਾ ਜੱਸੀ ਪੈਂਚਰ ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਕਿਵੇਂ ਤੇ ਕਦੋਂ ਇਹ ਹੋਇਆ, ਕਿੰਨੇ ਅਸਲੇ ਇਹਨਾਂ ਤੋਂ ਬਰਾਮਦ ਹੋਏ ਆ, ਫਿਲਹਾਲ ਪੁਲਿਸ ਦੇ ਅਧਿਕਾਰੀ ਦੱਸਣਗੇ। ਇਹ ਜਾਣਕਾਰੀ ਹੈ ਜਿਹੜੀ ਸਿਰਫ ਸੂਤਰਾਂ ਦੇ ਮੁਤਾਬਕ ਹੀ ਹੈ, ਹਜੇ ਅਧਿਕਾਰਕ ਤੌਰ ਤੇ ਪੁਲਿਸ ਨੇ ਕੋਈ ਬਿਆਨ ਨਹੀਂ ਦਿੱਤਾ। ਜਿੱਥੇ ਇਹ ਹਥਿਆਰ ਦੱਬੇ ਗਏ ਸੀ ਉਸ ਜਗ੍ਹਾ ਤੇ ਮਾਨਸਾ ਦੀ ਸਿਟੀ ਟੂ ਪੁਲਿਸ ਸਰਚ ਕਰ ਰਹੀ ਹੈ ਅਤੇ ਦੇਖ ਰਹੀ ਹੈ ਕਿ ਇੱਥੇ ਹੋਰ ਕੁਝ ਹੋ ਸਕਦਾ ਹੈ ਜਾਂ ਨਹੀਂ, ਕਿਉਂਕਿ ਜਿਹੜੇ ਹਥਿਆਰ ਹੈ ਉਹ ਪੁਲਿਸ ਨੇ ਬਰਾਮਦ ਕਰਨੇ ਸੀ। ਕੀ ਕੁਝ ਪੁਲਿਸ ਨੂੰ ਮਿਲਿਆ ਇਹ ਪੁਲਿਸ ਅਧਿਕਾਰੀ ਦੱਸਣਗੇ। ਫਿਲਹਾਲ ਜ਼ਖਮੀ ਦਾ ਜਿਹੜਾ ਇਲਾਜ ਹੈ ਉਹ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਹੈ। ਮਾਨਸਾ ਪੁਲਿਸ ਤੇ ਫਾਇਰਿੰਗ ਹੈ ਜਿਹੜੀ ਕੀਤੀ ਗਈ ਸੀ, ਜਵਾਬੀ ਫਾਇਰਿੰਗ ਦੇ ਵਿੱਚ ਇੱਕ ਗੈਂਗਸਟਰ ਹੈ ਜਿਹੜਾ ਜ਼ਖਮੀ ਹੋਇਆ।
ਰੁਖ ਕਰਾਂਗੇ ਪਟਿਆਲਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਰਾਕਟ ਬੰਬ ਦੇ ਖੋਲ ਬਰਾਮਦ ਕੀਤੇ ਗਏ ਨੇ ਸਕੂਲ ਦੇ ਨੇੜੇ ਕੂੜੇ ਦੇ ਡੰਪ ਦੇ ਵਿੱਚੋਂ, ਜੋ ਕਿ ਰਾਕਟ ਸ਼ੈਲ ਮਿਲੇ ਨੇ। ਰਾਹਗੀਰ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਆ ਬੰਬ ਸਕੁਐਡ ਦੀ ਟੀਮ ਹੀ ਮੌਕੇ ਤੇ ਪਹੁੰਚੀ, ਸੱਤ ਰਾਕਟ ਸ਼ੈਲ ਬਰਾਮਦ ਹੋਏ ਨੇ। ਐਸਐਸਪੀ ਨਾਨਕ ਸਿੰਘ ਦਾ ਜੋ ਕਿ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਕਿ ਸੱਤ ਰਾਕਟ ਸ਼ੈਲ ਬਰਾਮਦ ਕੀਤੇ ਗਏ ਨੇ, ਆਰਮੀ ਨੂੰ ਸੂਚਨਾ ਦੇ ਦਿੱਤੀ ਗਈ ਹੈ। ਧਮਾਕਾ ਖੇਜ਼ ਸਮੱਗਰੀ ਨਹੀਂ ਮਿਲੀ, ਇਹ ਵੀ ਐਸਐਸਪੀ ਦੇ ਵੱਲੋਂ ਸਾਫ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਜਿਹਾ ਲੱਗ ਰਿਹਾ ਹੈ ਕਿ ਕਬਾੜੀ ਕੋਈ ਇੱਥੇ ਸੁੱਟ ਕੇ ਗਿਆ ਹੋਵੇਗਾ। ਹਾਲਾਂਕਿ ਇਸ ਨੂੰ ਲੈ ਕੇ ਜ਼ਰੂਰ ਜਾਂਚ ਕੀਤੀ ਜਾ ਰਹੀ ਕਿ ਕਿਸ ਦੇ ਵੱਲੋਂ ਇਹ ਬੰਬ ਦੇ ਖੋਲ ਇੱਥੇ ਸੁੱਟੇ ਗਏ ਨੇ। ਦਰਅਸਲ ਪਟਿਆਲਾ ਦੀਆਂ ਤੁਹਾਨੂੰ ਅਸੀਂ ਮੌਕੇ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ, ਜਿੱਥੇ ਕਿ ਸਕੂਲ ਦੇ ਨੇੜੇ ਕੂੜੇ ਦੇ ਡੰਪ ਦੇ ਵਿੱਚੋਂ ਇਹ ਬੰਬ ਦੇ ਖੋਲ ਬਰਾਮਦ ਕੀਤੇ ਗਏ। ਐਸਐਸਪੀ ਨਾਨਕ ਸਿੰਘ ਮੌਕੇ ਤੇ ਪਹੁੰਚੇ, ਉਹਨਾਂ ਦੇ ਵੱਲੋਂ ਸਾਫ਼ ਕੀਤਾ ਗਿਆ ਕਿ ਸੱਤ ਰਾਕਟ ਸ਼ੈਲ ਜੋ ਕਿ ਬਰਾਮਦ ਕੀਤੇ ਗਏ, ਆਰਮੀ ਨੂੰ ਸੂਚਨਾ ਦਿੱਤੀ ਗਈ ਹੈ। ਧਮਾਕਾ ਖੇਜ਼ ਸਮੱਗਰੀ ਇਸ ਦੌਰਾਨ ਕੋਈ ਵੀ ਨਹੀਂ ਮਿਲੀ। ਹਾਲਾਂਕਿ ਉਹਨਾਂ ਨੇ ਅਜਿਹਾ ਅਜਿਹਾ ਜ਼ਰੂਰ ਖਦਸ਼ਾ ਜਤਾਇਆ, ਉਹਨਾਂ ਨੇ ਕਿਹਾ ਕਿ ਅਜਿਹਾ ਲੱਗ ਰਿਹਾ ਹੈ ਕਿ ਆ ਕੋਈ ਕਬਾੜੀਆ ਇੱਥੇ ਇਹ ਸੁੱਟ ਕੇ ਗਿਆ ਹੋਵੇਗਾ।
ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਛੇ ਤੋਂ ਸੱਤ ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ, ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਐਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ।
Not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇੱਦਾਂ ਲੱਗ ਰਿਹਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ। ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ ਇਹ?
ਟੋਟਲ ਸੱਤ ਮਿਲੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ ਇੱਥੋਂ, ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਾਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ।
ਸਰ, ਇੱਕ ਮੁਲਾਜ਼ਮਾਂ ਨੇ।
ਰੁਖ ਕਰਾਂਗੇ ਰੋਹਤਕ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਨੌਜਵਾਨ ਤੇ ਫਾਇਰਿੰਗ ਕੀਤੀ ਗਈ ਹੈ। ਸਕਾਰਪੀਓ ਗੱਡੀ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਬਦਮਾਸ਼ਾਂ ਨੇ ਨੌਜਵਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਫਾਇਰਿੰਗ ਤੋਂ ਬਾਅਦ ਗੱਡੀ ਛੱਡ ਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ। ਗੋਲੀ ਲੱਗਣ ਦੇ ਕਾਰਨ ਨੌਜਵਾਨ ਜੋ ਕਿ ਜ਼ਖਮੀ ਹੋਇਆ, ਜ਼ਖਮੀ ਹਾਲਤ ਵਿੱਚ ਨੌਜਵਾਨ ਨੂੰ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇਜ ਕਲੋਨੀ ਦੇ ਵਿੱਚ ਇਹ ਫਾਇਰਿੰਗ ਦੀ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਦੀਆਂ ਉਸੇ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ, ਪੂਰੇ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ। ਦਰਅਸਲ ਹਰਿਆਣਾ ਦੇ ਰੋਹਤਕ ਦੀਆਂ ਤਸਵੀਰਾਂ ਨੇ, ਜਿੱਥੇ ਕਿ ਨੌਜਵਾਨ ਤੇ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ। ਸਕਾਰਪੀਓ ਗੱਡੀ ਦੇ ਵਿੱਚ ਆਏ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਬਦਮਾਸ਼ਾਂ ਨੇ ਨੌਜਵਾਨ ਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਗੱਡੀ ਛੱਡ ਕੇ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਗੋਲੀ ਲੱਗਣ ਦੇ ਕਾਰਨ ਨੌਜਵਾਨ ਜ਼ਖਮੀ ਹੋਇਆ, ਜਿਸ ਨੂੰ ਕਿ ਜ਼ਖਮੀ ਹਾਲਤ ਵਿੱਚ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਅਸਲ ਤੇਜ ਕਲੋਨੀ ਦੇ ਵਿੱਚ ਇਹ ਫਾਇਰਿੰਗ ਦੀ ਪੂਰੀ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਬਦਮਾਸ਼ ਕੌਣ ਸਨ, ਤਾਂ ਕਿਸ ਗੱਲ ਨੂੰ ਲੈ ਕੇ ਪੂਰੀ ਫਾਇਰਿੰਗ ਕੀਤੀ ਗਈ, ਇਸ ਵਾਰਦਾਤ ਦੇ ਪਿੱਛੇ ਵਜ੍ਹਾ ਕੀ ਹੈ। ਹਰ ਐਂਗਲ ਤੋਂ ਪੁਲਿਸ ਜਾਂਚ ਕਰ ਰਹੀ ਹੈ। ਤਾਂ ਰੋਹਤਕ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਇੱਥੇ ਇੱਕ ਨੌਜਵਾਨ ਤੇ ਸ਼ਰੇਆਮ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜੋ ਕਿ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸਨ। ਬਦਮਾਸ਼ਾਂ ਨੇ ਨੌਜਵਾਨ ਤੇ ਸ਼ਰੇਆਮ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਗੱਡੀ ਛੱਡ ਕੇ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਸੇ ਗੱਡੀ ਦੀਆਂ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ। ਉਸ ਗੱਡੀ ਦੇ ਕੋਲ ਪੁਲਿਸ ਅਧਿਕਾਰੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ, ਜਿਨ੍ਹਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਾਂਚ ਤੋਂ ਬਾਅਦ 'ਚ ਇਹ ਸਾਫ਼ ਹੋਵੇਗਾ ਆ ਕਿ ਬਦਮਾਸ਼ ਕੌਣ ਸਨ, ਕਿਸ ਦੇ ਕਹਿਣ ਤੇ ਫਾਇਰਿੰਗ ਕੀਤੀ ਗਈ, ਇਸ ਦੇ ਪਿੱਛੇ ਵਜ੍ਹਾ ਕੀ ਹੈ। ਤੇ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਬਦਮਾਸ਼ ਕਦੋਂ ਆ ਪੁਲਿਸ ਦੀ ਗ੍ਰਿਫਤ ਵਿੱਚ ਆਉਣਗੇ। ਤਾਂ ਰੋਹਤਕ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ, ਜਿੱਥੇ ਕਿ ਨੌਜਵਾਨ ਤੇ ਸ਼ਰੇਆਮ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਉਹ ਬਦਮਾਸ਼ ਜੋ ਕਿ ਸਕਾਰਪੀਓ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ, ਸ਼ਰੇਆਮ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ। ਤਾਂ ਫਾਇਰਿੰਗ ਕਰਨ ਦੇ ਬਾਅਦ ਗੱਡੀ ਛੱਡ ਕੇ ਵੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਇਸ ਫਾਇਰਿੰਗ ਦੇ ਦੌਰਾਨ ਨੌਜਵਾਨ ਜੋ ਕਿ ਗੰਭੀਰ ਹਾਲਤ ਵਿੱਚ ਜ਼ਖਮੀ ਹੋਇਆ, ਜਿਸ ਨੂੰ ਕਿ ਰੋਹਤਕ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ। ਪੱਚੀ ਫਰਵਰੀ ਨੂੰ ਦਿੱਲੀ ਕੂਚ ਕਰ ਸਕਦੇ ਨੇ ਕਿਸਾਨ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੱਡਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਜੇ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ ਤਾਂ ਦਿੱਲੀ ਕੂਚ ਕਰਾਂਗੇ। ਪੱਚੀ ਫਰਵਰੀ ਨੂੰ ਪੈਦਲ ਦਿੱਲੀ ਕੂਚ ਕੀਤਾ ਜਾਵੇਗਾ। ਕਿਸਾਨ ਆਗੂਆਂ ਦੀ ਬਾਰਾਂ ਫਰਵਰੀ ਵਾਲੀ ਮੀਟਿੰਗ ਦੇ ਵਿੱਚ ਜਾਵੇਗਾ ਸ਼ੰਭੂ ਖਨੌਰੀ ਮੋਰਚਾ। ਇਸ ਮੀਟਿੰਗ ਦੇ ਵਿੱਚ ਏਕਤਾ ਮਤੇ ਤੇ ਦਰਅਸਲ ਚਰਚਾ ਕੀਤੀ ਜਾਵੇਗੀ। ਪਹਿਲਾਂ ਕਿ ਹਾਲਾਂਕਿ ਸਸਪੈਂਸ ਬਰਕਰਾਰ ਸੀਗਾ ਕਿ ਇਸ ਮੀਟਿੰਗ ਦੇ ਵਿੱਚ ਦੋਵੇਂ ਫੋਰਮ ਦੇ ਆਗੂ ਸ਼ਾਮਲ ਹੋਣਗੇ ਜਾਂ ਨਹੀਂ, ਤਾਂ ਹੁਣ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਹੈ। ਨਾਲ ਉਹਨਾਂ ਨੇ ਕਿਹਾ ਕਿ ਜੇ ਕੇਂਦਰ ਦੇ ਨਾਲ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ ਤਾਂ ਦਿੱਲੀ ਕੂਚ ਕਰਾਂਗੇ। ਪੱਚੀ ਫਰਵਰੀ ਨੂੰ ਪੈਦਲ ਦਿੱਲੀ ਕੂਚ ਕੀਤਾ ਜਾਵੇਗਾ। ਉੱਥੇ ਕਿਸਾਨ ਆਗੂਆਂ ਦੀ ਬਾਰਾਂ ਫਰਵਰੀ ਵਾਲੀ ਮੀਟਿੰਗ ਦੇ ਵਿੱਚ ਵੀ ਸ਼ੰਭੂ ਖਨੌਰੀ ਮੋਰਚਾ ਸ਼ਾਮਲ ਹੋਵੇਗਾ। ਇਸ ਮੀਟਿੰਗ ਦੇ ਵਿੱਚ ਏਕਤਾ ਮਤੇ ਤੇ ਚਰਚਾ ਕੀਤੀ ਜਾਵੇਗੀ।
एक चिट्ठी हम आज भी उनके लिए यहां आपको सामने रखेंगे। जो बातें उन्होंने कही, हमने उसके ऊपर हम क्या सोच रहे हैं, ये चिट्ठी हमारी भी है, जो आज हम लोग प्रेस के बाद आपको व्हाट्सएप के ऊपर इसकी सॉफ्ट कॉपी आपको भेज देंगे। जो उन्होंने ये कहा कि नो नया खेती मंडीकरण का खलड़ा आया है, उसको मांग पत्र में शामिल किया जाना चाहिए, तो हमने अपनी चिट्ठी में लिखा है कि इसके लिए हम लोग पॉजिटिव हैं। और इससे पहले हमने प्रैक्टिकल तौर पर ये खलड़े का विरोध करने के लिए कॉल्स लागू किया, जिस तरह से तेरह फरवरी को दोनों फोरमों ने, तेरह जनवरी को जो दोनों फोरमों ने ये उनकी कॉपियां जलाई है, उसका विरोध हमने शुरू कर दिया है। और उन्होंने ये भी कहा कि एकता मते के ऊपर आप अपना स्पष्ट करिए, जो उन्होंने बोला। हम आज के सामने स्पष्ट बोल रहे हैं, चिट्ठी में भी लिखा है, एकता मते में ज्यादातर एकता मता सत्तर अस्सी परसेंट कोई भी हमारी एकता में रुकावट बिल्कुल नहीं है। कुछ थोड़ी बहुत ही बातें हैं, एकता मता रुकावट की बात नहीं है। एकता मते में यह लिखा था कि आप कारपोरेट को चोट निशाना करिए, आपने अगर उनका पढ़ा हो तो। तो हमने तो भाई छब्बीस जनवरी को कॉरपोरेट के बड़े मॉल्स के सामने प्रदर्शन किया और साइलो गोदाम के सामने प्रदर्शन किया। हम तो इसके ऊपर प्रैक्टिकल तौर पर लड़ रहे हैं, हम ये कहना चाहते हैं अपने भाइयों को। और तो हमने बहुत सारी बातें तो प्रैक्टिकल कर दी है। हाँ, ये हमारा मानना है, अगर कुछ बातें उस एकता मते की कुछ कुछ सुलझानी हो तो जो हमारी कोऑर्डिनेशन कमेटी का अगर घोषणा होती है उसमें ये मसला हल हो जाएगा, कोई बड़ी बात नहीं। हमारी ओर से यही लिखा गया पत्र में कि एस के एम कुछ बातें स्पष्ट करे, जो हमने कहा जो स्पष्टीकरण चाहिए कि वो हमारी तो ये मांग है कि संपूर्ण एकता हो, मुकम्मल एकता हो, जो हम चाहते हैं। फिर भी वो कम से कम एकता चाहते हैं कि संपूर्ण एकता चाहते हैं, ये स्पष्ट वो उनको अभी करना बाकी है। जो चिट्ठी में हमने लिखा है ये आपको जनतक कर देंगे। एक तो ये था हमारा जो बारह की अभी मीटिंग आ रही है आ, इस तरह की, और हम एकता के लिए पहले भी प्रयासरत थे, आगे भी प्रयास करते रहेंगे। दूसरा।